Woke up late, missed the morning glaze, but the sunlight hit.
Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 9, ਦਿਨ ਹੈਗਾ ਸ਼ਨੀਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ, ਹੋਲਸੇਲ ਦੇ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ। ਆਪਣੇ ਚੈਨਲ ਨੂੰ ਸਬਜ਼ੀਆਂ ਦੇ ਰੇਟ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ। ਜੀ ਦੋਸਤੋ, ਚਲੋ ਆਪਾਂ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਦਾ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਸਬਜ਼ੀਆਂ ਦਾ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ, ਇਹ ਅੱਜ ਦਾ ਕਿਲੋ ਦਾ ਜੀ।
ਚਲੋ ਵੱਡੀ ਹੈ ਦੁਕਾਨ ਹੀ ਮੁੱਕ ਮੇਰੇ ਪਾਸ।
ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ 300 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਚੌਲੇ ਦਾ ਜੀ। ਕੱਚੇ ਚੌਲੇ ਦਾ ਭਾਅ ਜੀ ਅੱਜ ਦਾ 300 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ। ਇਹ 60 ਤੋਂ ਲੈ ਕੇ 80 ਰੁਪਏ ਕਿਲੋ ਤੱਕ ਦਾ ਭਾਅ ਜੀ ਚੌਲੇ ਦਾ ਜੀ। ਵਧੀਆ ਚੌਲੇ ਦਾ ਭਾਅ ਜੀ ਕੱਚੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਸਬਜ਼ੀਆਂ ਦਾ, ਤੇ ਆਪਾਂ ਹੋਲਸੇਲ ਰੇਟ ਬਾਰੇ ਦੱਸਦੇ ਵੀ ਅੱਜ ਦਾ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ। ਅੱਜ ਦਾ ਦਿਨ ਹੈਗਾ ਸ਼ਨੀਵਾਰ ਜੀ ਅੱਜ। ਹੋਰ ਬੰਤ ਬਾਈ, ਕੀ ਹਾਲ ਨੇ? ਹੋਰ ਵਧੀਆ, ਕਾਇਮ ਆ। ਦੋਸਤੋ, ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਕੱਦੂ ਦਾ, ਤੇ ਜਾਲ ਵਾਲੇ ਕੱਦੂ ਬਾਰੇ ਦੱਸਦੇ ਵੀ ਅੱਜ ਦਾ ਕੀ ਭਾਅ ਜੀ। ਵਧੀਆ ਕੱਦੂ ਦੇ, ਟੌਪ ਦੇ ਕੱਦੂ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ। ਹਾਂਜੀ ਦੋਸਤੋ, ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ। ਹੋਰ ਹੈਰੀ ਬਾਈ, ਕੀ ਹਾਲ ਨੇ ਬਾਈ? ਹੋਰ ਕਾਇਮ ਆ ਬਾਈ? ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਆਪਣੇ ਦਾ?
ਜਾਲ ਵਾਲਾ ਕੱਦੂ ਬਾਈ 20 ਤੋਂ 25 ਰਹਿਣੇ।
20 ਤੋਂ 25 ਰਹੇ। ਹਾਂਜੀ ਦੋਸਤੋ, ਵਧੀਆ ਟੌਪ ਦੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਹੇਗਾ ਜੀ ਕੱਦੂ ਦਾ ਜੀ ਅੱਜ ਦਾ। ਤੇ ਆਪਾਂ ਜਾਲ ਵਾਲਾ ਕੱਦੂ ਦਿਖਾ ਦਿੰਦੇ ਹਾਂ ਵੀ ਜਾਲ ਵਾਲੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਜਾਲ ਵਾਲੇ ਕੱਦੂ ਦਾ ਜੀ ਅੱਜ ਦਾ ਭਾਅ ਜੀ ਕੱਦੂ ਦਾ ਜੀ ਇਹ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ, ਜੇ ਕਿਸੇ ਨੇ ਵੀ ਲੈਣਾ ਜੀ ਅੱਜ ਦਾ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਬੈਂਗਣੀ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫਿਆਂ ਦਾ ਭਾਅ ਹੈਗਾ ਜੀ ਅੱਜ ਦਾ 7 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਵਧੀਆ ਪੇਠੇ ਦਾ ਭਾਅ ਜੀ ਅੱਜ ਦਾ ਜੀ 7 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 40 ਤੋਂ ਲੈ ਕੇ 42 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸਰੋਂ ਦਾ ਸਾਗ ਆਉਣਾ ਸਟਾਰਟ ਹੋ ਗਿਆ ਜੀ ਮੰਡੀ ਦੇ ਵਿੱਚ ਤੇ ਸਰੋਂ ਸਾਗ ਦਾ ਭਾਅ ਹੈਗਾ ਜੀ ਦਰਜਨ ਦਾ ਜੀ ਅੱਜ ਦਾ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ, ਸਰੋਂ ਦੇ ਸਾਗ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਪਹਾੜੀ ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ 700 ਤੋਂ ਲੈ ਕੇ 750 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ ਜੀ। ਇਹ ਬੰਦ ਬੋਰੀਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਦੇਸੀ ਗੁਆਰੇ ਬਾਰੇ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਦੇਸੀ ਗੁਆਰੇ ਦਾ ਜੀ ਅੱਜ ਦਾ ਭਾਅ ਜੀ। ਤੇ ਬਾਈ ਸਤਨਾਮ ਨਾਲ ਕਰਦੇ ਆ ਗੱਲਬਾਤ ਵੀ ਅੱਜ ਦਾ ਕੀ ਭਾਅ ਜੀ। ਹੋਰ ਸਤਨਾਮ, ਕੀ ਹਾਲ ਨੇ?
ਠੀਕ ਹੈ, ਠੀਕ ਹੈ ਬਾਈ।
ਕਾਇਮ ਆ?
ਵਧੀਆ ਵਧੀਆ, ਗਮਾਰੀ ਲੈ ਕੇ ਛੱਡ ਦੇ ਕੋਈ।
ਗਵਾਰਾ ਲਾਇਆ ਕੋਈ ਜਾ ਕੇ?
ਹੋਰ ਮੈਂ ਕਿਹਾ ਯਾਰ ਲਗਾ।
ਤੇ ਇਹਦਾ ਕੀ ਭਾਅ ਲਾਇਆ ਗਵਾਰੇ ਦਾ ਜੀ ਅੱਜ?
100 ਰੁਪਏ, 100।
ਹਾਂਜੀ ਦੋਸਤੋ, 100 ਰੁਪਏ ਕਿਲੋ ਦਾ ਭਾਅ ਜੀ ਦੇਸੀ ਗੁਆਰੇ ਦਾ ਭਾਅ ਜੀ ਅੱਜ ਦਾ 100 ਰੁਪਏ ਕਿਲੋ ਦਾ ਭਾਅ ਜੀ। ਵਧੀਆ ਦੇਸੀ ਗੁਆਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਾਰਮਲ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਰਹੇਗਾ ਜੀ ਕੱਦੂ ਦਾ ਜੀ। ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ, ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ। ਦੋਸਤੋ, ਚਾਰੀ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਹੈਗਾ ਜੀ। ਵਧੀਆ ਟਮਾਟਰ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ। ਟਮਾਟਰ ਦਾ ਭਾਅ ਹੈਗਾ ਜੀ 60 ਰੁਪਏ ਕਿਲੋ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ। ਹੋਰ ਕਿਵੇਂ, ਠੀਕ ਹੈ?
ਠੀਕ ਹੈ, ਠੀਕ ਹੈ, ਚੱਕ ਦੇ ਦੇ।
ਹਾਂ, ਹੋ ਠੀਕ ਹੈ ਬਾਪੂ?
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਵਧੀਆ। ਤੋਂ ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਫਾਫੇ ਦਾ ਭਾਅ ਹੈਗਾ ਜੀ ਅੱਜ ਦਾ 650 ਰੁਪਏ ਦਾ ਭਾਅ ਜੀ ਅੱਜ ਦਾ ਜੀ। ਲਫਾਫੇ ਦੇ ਵਿੱਚ 15 ਕਿਲੋ ਦਾ ਵਜਨ ਹੁੰਦਾ ਜੀ, ਕਿਸੇ ਨੇ ਵੀ ਲੈਣਾ ਜੀ, 15 ਕਿਲੋ weight ਹੁੰਦਾ ਜੀ। 650 ਰੁਪਏ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਵੀ ਦੱਸਦੇ ਵੀ ਅੱਜ ਦਾ, ਪੂਰੇ ਟੌਪ ਦੇ ਨਿੰਬੂ ਦਾ ਭਾਅ ਦੱਸਦੇ ਵੀ ਅੱਜ ਦਾ ਕੀ ਭਾਅ ਜੀ। ਨਿੰਬੂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਫਾਫੇ ਦਾ ਭਾਅ ਹੈਗਾ ਜੀ ਅੱਜ ਦਾ 40 ਰੁਪਏ ਨੈਟ ਹੈ ਜੀ, ਕਿਸੇ ਨੇ ਵੀ ਲੈਣਾ ਜੀ, 40 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਦੱਸ ਦਿਓ ਵੀ ਅੱਜ ਦਾ ਕੀ ਭਾਅ ਜੀ। ਬੰਦ ਗੱਟਿਆਂ ਦਾ ਭਾਅ ਹੈਗਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਲਾਲ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ 150 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ।
ਠੀਕ ਹੈ।
ਹਾਂਜੀ ਦੋਸਤੋ, ਲਸਣ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਲਸਣ ਦਾ। ਵਧੀਆ ਟੌਪ ਦੇ ਲਸਣ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਦਾ, ਤੇ ਹੋਲਸੇਲ ਰੇਟ ਬਾਰੇ ਗੱਲਬਾਤ ਕਰਾਂਗੇ ਵੀ ਅੱਜ ਦਾ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਤੋ ਆਪਾਂ ਇਸ ਵਕਤ ਖੜੇ ਆਂਗੇ 13 ਨੰਬਰ ਦੁਕਾਨ ਤੇ ਖੜੇ ਆਂ ਬਾਈ ਹੋਰਾਂ ਕੋਲੇ। ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਮੋਹਨ ਲਾਲ ਰਘਵੀਰ ਸਿੰਘ ਜੀ, 13 ਨੰਬਰ ਦੁਕਾਨ ਤੇ ਖੜੇ ਆਂ ਜੀ ਅੱਜ ਆਪਾਂ, ਤੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਫਰੂਟ ਬਾਰੇ, ਤੇ ਬੰਦ ਰੇਟਾਂ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬੱਬੂ ਗੋਸ਼ਿਆਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਪੇਟੀਆਂ ਦਾ ਭਾਅ ਹੈਗਾ ਜੀ ਅੱਜ ਦਾ 700 ਰੁਪਏ ਦਾ ਭਾਅ ਜੀ ਬੰਦ ਪੇਟੀ ਦਾ ਜੀ ਅੱਜ ਦਾ ਜੀ। ਇਹ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਪੇਟੀ ਲੈਣੀ ਪੈਣੀ ਹੈ ਜੀ। ਤੇ weight ਹੁੰਦਾ ਜੀ ਇਹਦੇ ਵਿੱਚ ਘੱਟੋ ਘੱਟ 14 ਕਿਲੋ, 15 ਕਿਲੋ weight ਹੁੰਦਾ ਜੇ ਕਿਸੇ ਨੇ ਵੀ ਲੈਣਾ ਜੀ। ਠੀਕ ਹੈ ਜੀ, 700 ਰੁਪਏ ਦਾ ਭਾਅ ਜੀ ਅੱਜ ਦਾ ਬੱਬੂ ਗੋਸ਼ਿਆਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਸੇਬ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਸੇਬ ਦਾ ਕੀ ਭਾਅ ਚੱਲ ਰਿਹਾ ਜੀ। ਅੱਜ ਦਾ ਸੇਬ ਵਾਲੀ ਪੇਟੀ ਦਾ ਭਾਅ ਹੈਗਾ ਜੀ ਅੱਜ ਦਾ, ਵਧੀਆ ਸੇਬ ਦਾ ਭਾਅ ਹੈਗਾ ਜੀ ਅੱਜ ਦਾ। ਇਹਦੇ ਵਿੱਚ weight ਹੁੰਦਾ ਜੀ, 5 ਕਿਲੋ weight ਹੁੰਦਾ ਜੀ ਸੇਬ ਦਾ। ਜੇ ਕਿਸੇ ਨੇ ਵੀ ਲੈਣਾ ਜੀ, 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਪੇਟੀ ਦਾ ਜੀ। ਜੇ ਕਿਸੇ ਨੇ ਵੀ ਲੈਣੀ ਹੈ ਜੀ, ਹੋਲਸੇਲ ਦੇ ਰੇਟ ਨੇ ਜੀ, 13 ਨੰਬਰ ਦੁਕਾਨ ਤੋਂ ਮਿਲ ਜੂ ਜੀ ਕਿਸੇ ਨੇ ਵੀ ਲੈਣਾ ਜੀ। ਤੇ ਅੱਜ ਦਾ ਭਾਅ ਜੀ ਸੇਬ ਦਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਹਾਂਜੀ ਦੋਸਤੋ, ਟੌਪ ਦੇ ਸੇਬ ਦਾ ਭਾਅ ਹੈਗਾ ਜੀ ਅੱਜ ਦਾ, ਇਹਦੇ ਵਿੱਚ ਵੀ ਪੇਟੀ 'ਚ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ। 5 ਕਿਲੋ ਦੀ ਪੇਟੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਤੇ ਹੋਲਸੇਲ ਦੇ ਰੇਟ ਨੇ ਜੀ। ਇਹਦਾ ਭਾਅ ਹੈਗਾ ਜੀ ਅੱਜ ਦਾ 400 ਰੁਪਏ ਦਾ ਭਾਅ ਜੀ ਅੱਜ ਦਾ ਜੀ, ਬੰਦ ਪੇਟੀ ਦਾ ਭਾਅ ਜੀ 400 ਰੁਪਏ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੇਬ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਅੱਜ ਦਾ ਬੰਦ ਕਰੇਟਾਂ ਦਾ ਭਾਅ ਜੀ 40 ਤੋਂ ਲੈ ਕੇ 100 ਰੁਪਏ ਤੱਕ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਬੱਬੂ ਗੋਸ਼ਿਆਂ ਦਾ ਭਾਅ ਹੈਗਾ ਜੀ ਅੱਜ ਦਾ 50 ਰੁਪਏ ਕਿਲੋ ਦਾ ਭਾਅ ਜੀ ਬੱਬੂ ਗੋਸ਼ਿਆਂ ਦਾ ਜੀ ਅੱਜ ਦਾ। ਇਹ ਵੀ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਵਧੀਆ ਟੌਪ ਦੇ ਅਮਰੂਦਾਂ ਦਾ ਭਾਅ ਜੀ ਅੱਜ ਦਾ।
ਮੇਰੀ ਨਾ ਪਾ ਦੇ।
ਹਾਂਜੀ ਦੋਸਤੋ, ਵਧੀਆ ਸੇਬ ਦਾ ਭਾਅ ਹੈਗਾ ਜੀ ਅੱਜ ਦਾ 100 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ, ਪੂਰਾ ਵਧੀਆ ਟੌਪ। ਕਾਲਾ ਧਨੌਲਾ ਲੈ ਗਿਆ। ਹਾਂਜੀ ਦੋਸਤੋ, ਕਾਲੇ ਧਨੌਲੇ ਦਾ ਸੇਬ ਆ ਜੀ ਅੱਜ ਦਾ, 100 ਰੁਪਏ ਕਿਲੋ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਅੱਜ ਦਾ 50 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰਿਆਂ ਦਾ ਜੀ ਅੱਜ ਦਾ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ। 20 ਕਿਲੋ ਮਸੰਮੀ ਹੁੰਦੀ ਹੈ ਜੀ ਇਹਦੇ ਵਿੱਚ, ਗੱਟੇ ਦੇ ਵਿੱਚ ਜੀ। ਜੇ ਕਿਸੇ ਨੇ ਮੋਟੀ ਮਸੰਮੀ ਲੈਣੀ ਹੈ ਜੀ, ਮੋਟੀ ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ 850 ਰੁਪਏ ਦਾ ਭਾਅ ਜੀ ਮਸੰਮੀ ਦਾ। ਜੇ ਬਰੀਕ ਮਸੰਮੀ ਲੈਣੀ ਹੈ ਜੀ, ਉਹ 650 ਰੁਪਏ ਦਾ ਭਾਅ ਜੀ ਬਰੀਕ ਮਸੰਮੀ ਦਾ ਜੀ ਅੱਜ ਦਾ। ਠੀਕ ਹੈ ਜੀ, ਮੋਟੀ ਮਸੰਮੀ 650 ਤੋਂ ਲੈ ਕੇ 850 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ। ਠੀਕ ਹੈ ਜੀ, 20 ਕਿਲੋ ਦੀ ਮਸੰਮੀ ਦੀ ਭਰਤੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਹੋਲਸੇਲ ਦਾ ਰੇਟ ਹੈ ਜੀ, 5 ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਮਸੰਮੀ ਦਾ। ਆ ਬਾਬੂ ਜੀ, ਅਨਾਰਾਂ ਦਾ ਇਹਨਾਂ ਦਾ ਕੀ ਭਾਅ ਚੱਲਦਾ ਜੀ ਇਹਨਾਂ ਦਾ?
ਆਹੀ 55, 60।
ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ, ਪਪੀਤੇ ਦਾ ਭਾਅ ਜੀ ਅੱਜ ਦਾ। ਬੰਦ ਡੱਬਿਆਂ ਦਾ ਭਾਅ ਹੈਗਾ ਜੀ ਅੱਜ ਦਾ 2400 ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੱਜ ਦਾ ਜੀ। ਪੂਰੇ ਵਧੀਆ ਡਰੈਗਨ ਫਰੂਟ ਦਾ ਭਾਅ ਜੀ ਅੱਜ ਦਾ ਜੀ, ਇਹ ਅੱਜ ਦਾ ਡਰੈਗਨ ਫਰੂਟ ਦਾ ਭਾਅ ਜੀ ਅੱਜ ਦਾ 2400 ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਹੋਰ ਵੀ ਵਧੀਆ ਆਈਟਮ ਦਿਖਾਉਂਦੇ ਆ ਵੀ ਸੰਤਰਿਆਂ ਦਾ ਕੀ ਭਾਅ ਚੱਲ ਰਿਹਾ ਜੀ ਕਿੰਨੂਆਂ ਦਾ ਜੀ ਅੱਜ ਦਾ। ਸੰਤਰਿਆਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ 2100 ਰੁਪਏ ਦਾ ਭਾਅ ਜੀ ਬੰਦ ਡੱਬੇ ਦਾ ਜੀ ਅੱਜ ਦਾ ਜੀ।
400 ਦਾ ਬਲੈਕ।
ਹਾਂਜੀ ਦੋਸਤੋ, ਚੌਸੇ ਅੰਬ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਅੱਜ ਦਾ, ਪੂਰੇ ਟੌਪ ਦੇ ਚੌਸੇ ਅੰਬ ਦਾ ਭਾਅ ਹੈਗਾ ਜੀ 130 ਰੁਪਏ ਕਿਲੋ ਦਾ ਭਾਅ ਜੀ ਚੌਸੇ ਅੰਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ 1100 ਤੋਂ ਲੈ ਕੇ 1300 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ, ਪੂਰੇ ਟੌਪ ਦੇ ਅਨਾਰਾਂ ਦਾ ਭਾਅ ਜੀ ਅੱਜ ਦਾ ਜੀ, ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ। ਤੋਂ ਕੇਲੇ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਕੇਲੇ ਦਾ ਜੀ 34 ਤੋਂ ਲੈ ਕੇ 38 ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ, ਵਧੀਆ ਕੇਲੇ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਡੱਬੇ ਦਾ ਭਾਅ ਹੈਗਾ ਜੀ ਪਾਈਨਐਪਲ ਦਾ ਜੀ 32 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ ਅੱਜ ਦਾ। ਇਹ ਬੰਦ ਡੱਬੇ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣਾ ਹੈ ਜੀ, 32 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ। ਤੋ ਆਪਾਂ ਇਸ ਵਕਤ ਖੜਾਂਗੇ, ਆਲੂ ਪਿਆਜ਼ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ। ਹੋਲਸੇਲ ਰੇਟ ਬਾਰੇ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਜੀ ਹੋਲਸੇਲ ਦਾ। ਦੋਸਤੋ, ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਦਾ, ਹੋਲਸੇਲ ਰੇਟ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਨਮਸਕਾਰ ਬਾਬੂ ਜੀ।
नमस्कार।
ਤੇ ਅੱਜ ਕੀ ਭਾਅ ਰਿਹਾ ਜੀ ਆਲੂ ਦਾ ਜੀ ਅੱਜ?
आलू नीचे बिका 200 रुपये, ऊपर में बिका 450।
ਅੱਛਾ, 200 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਵਿਕਿਆ ਜੀ, 450।
हाँ, ऊपर पूरा VIP 450।
450 ਆ ਜੀ।
हाँ, ਮੰਦਾ ਹੀ ਆਲੂ।
ਹਾਂਜੀ ਦੋਸਤੋ, ਅੱਜ ਦਾ ਭਾਅ ਰਿਹਾ ਜੀ ਆਲੂ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ 200 ਤੋਂ ਲੈ ਕੇ 450 ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਆਲੂ ਦਾ ਜੀ। ਵਧੀਆ ਟੌਪ ਦਾ ਆਲੂ ਆ ਜੀ, 450 ਰੁਪਏ ਤੱਕ ਵਿਕਿਆ ਜੀ, ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ। ਦੋਸਤੋ, ਆਪਾਂ ਗੱਡੀ ਵਾਲੇ ਪਿਆਜ਼ ਬਾਰੇ ਦੱਸਦੇ ਵੀ ਇਹਦਾ ਪਿਆਜ਼ ਦਾ ਕੀ ਭਾਅ ਰਿਹਾ ਜੀ ਅੱਜ ਦਾ। ਅੱਜ ਦਾ ਪਿਆਜ਼ ਦਾ ਭਾਅ ਰਿਹਾ ਜੀ 15 ਰੁਪਏ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ ਜੀ। ਅੱਜ ਦਾ 15 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਸੁੱਕਾ ਪਿਆਜ਼ ਹੈ ਜੀ, ਪੂਰਾ ਟੌਪ ਦਾ ਪਿਆਜ਼ ਹੈ ਜੀ ਇਹ। ਤੇ ਆਪਾਂ ਹੋਰ ਵੀ ਦਿਖਾ ਦਿੰਦੇ ਹਾਂ ਜੀ ਅੱਜ ਦਾ ਭਾਅ ਕੀ ਰਿਹਾ ਜੀ। ਵਧੀਆ ਟੌਪ ਦੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ 15 ਤੋਂ ਲੈ 16 ਰੁਪਏ ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। 15 ਤੋਂ ਲੈ ਕੇ 16-17 ਰੁਪਏ ਤੱਕ ਭਾਅ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਇਹ ਪਿਆਜ਼ ਹੈ ਜੀ। ਠੀਕ ਹੈ ਜੀ। ਆਹ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 16 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਵਧੀਆ ਸੁੱਕੇ ਪਿਆਜ਼ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਹ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 17 ਰੁਪਏ ਕਿਲੋ ਦਾ ਭਾਅ ਜੀ। ਵਧੀਆ ਨਾਸਕ ਦੇ ਪਿਆਜ਼ ਦਾ ਭਾਅ ਜੀ ਅੱਜ ਦਾ 17 ਰੁਪਏ ਕਿਲੋ ਦਾ ਭਾਅ ਜੀ। ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਟੌਪ ਦੇ ਪਿਆਜ਼ ਦਾ ਭਾਅ ਜੀ ਅੱਜ ਦਾ। ਅੱਜ ਦੇ ਪਿਆਜ਼ ਦਾ ਭਾਅ ਹੈਗਾ ਜੀ ਇਸ ਦਾ ਹੈਗਾ ਜੀ ਅੱਜ ਦਾ 16 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ। ਇਹ ਵੀ ਬੰਦ ਗੱਟੇ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣਾ ਜੀ। ਨਾਸਕ ਦਾ ਪਿਆਜ਼ ਆ ਜੀ, 16 ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ ਇਹਦਾ। ਹਾਂਜੀ ਦੋਸਤੋ, ਆਪਾਂ ਅਚਾਰੀ ਅੰਬ ਬਾਰੇ ਗੱਲਬਾਤ ਕਰਦੇ ਹਾਂ ਅੰਕਲ ਨਾਲ ਵੀ ਅੱਜ ਦਾ ਕੀ ਭਾਅ ਜੀ। ਕੱਟ ਕੇ ਦਿੰਦੇ ਅੰਕਲ ਉਹਦੀ ਅਚਾਰ ਜੀ, ਕਿਸੇ ਨੇ ਵੀ ਲੈਣਾ ਜੀ ਕੱਟ ਕੇ ਅਚਾਰ ਦੇਣਗੇ। ਠੀਕ ਹੈ ਜੀ, ਆਪਾਂ ਅਚਾਰੀ ਅੰਬ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਰਾਮ ਕੇਲੇ ਅਚਾਰੀ ਅੰਬ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਕੱਟ ਕਟਾ ਕੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਤੇ ਅਚਾਰੀ ਅੰਬ ਦਾ ਕੀ ਭਾਅ ਚੱਲੀ ਜਾਂਦਾ ਜੀ ਕੱਟ ਕੇ?
ਅਚਾਰੀ ਇਹ ਹੈ ਜੀ ਗੋਲਾ ਪਹਾੜੀ।
ਅੱਛਾ ਜੀ।
ਇਹ ਹੈ 400 ਰੁਪਏ ਪੰਸੇਰੀ ਕੱਟ ਕੇ।
ਇਹ 400 ਰੁਪਏ ਪੰਸੇਰੀ ਦਾ ਭਾਅ ਜੀ ਕੱਟ ਕੇ।
ਕੱਟ ਕੇ ਜੀ।
ਹਾਂਜੀ, ਤੇ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਆਪਣੇ ਅਚਾਰੀ ਦਾ ਜੀ ਇਹਦਾ?
ਮਿਰਚ ਇਹ ਡੰਡੀ ਤੋੜੀ ਹੋਈ 50 ਰੁਪਏ ਕਿਲੋ, 250 ਦੀ ਪੰਸੇਰੀ।
ਅੱਛਾ, 250 ਦੀ ਪੰਸੇਰੀ ਮਿਲ ਜੂ ਜੇ ਕਿਸੇ ਨੇ ਵੀ ਲੈਣਾ, ਡੰਡੀ ਤੋੜ ਕੇ ਜੀ ਪੂਰੀ ਵਧੀਆ।
ਹਾਂ, ਡੰਡੀ ਤੋੜੀ ਹੋਈ। ਹਾਂ,
ਵਧੀਆ ਸਾਫ਼ ਮਿਰਚ ਆ ਜੀ ਪੂਰੀ ਜਮਾ ਟੌਪ ਦੀ।
ਹਾਂ, ਆਹ ਦੇਖੋ ਕੂੜਾ ਕਬਾੜ ਇੱਧਰ ਕੱਢ ਦਿੰਨੇ ਆ ਅਸੀਂ ਬਿਲਕੁਲ।
ਹਾਂਜੀ ਹਾਂਜੀ, ਵਧੀਆ ਸਾਫ਼ ਸੁਥਰੀ ਹੈ ਵੀ ਅਚਾਰ ਵਾਸਤੇ ਲੈਣੀ ਹੈ ਜੇ ਕਿਸੇ ਨੇ।
ਬਿਲਕੁਲ ਸਾਫ ਸੁਥਰੀ ਮਿਰਚ ਮਿਲੂਗੀ। ਹਾਂ, ਅੰਬ ਦੇਖੋ ਪੂਰਾ ਵਧੀਆ ਹੋਊਗਾ।
ਹਾਂਜੀ ਦੋਸਤੋ, ਅੰਕਲ ਕੋਲੋਂ ਮਿਲ ਜੂ ਜੀ ਅੰਬ, ਪੂਰਾ ਟੌਪ ਦਾ ਅੰਬ ਆ ਜੀ। ਠੀਕ ਹੈ ਜੀ, ਪੂਰਾ ਟੌਪ ਦਾ ਚਾਰੀ ਅੰਬ ਆ, ਜੇ ਕਿਸੇ ਨੇ ਵੀ ਲੈਣਾ ਜੀ, 400 ਰੁਪਏ ਦਾ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਇਹ।
ਕੋਈ ਗੱਲ ਨਹੀਂ।
ਠੀਕ ਹੈ ਜੀ, ਕੱਟ ਕੇ ਦੇ ਦੇਣਗੇ ਅੰਕਲ ਹੋਰੀ, ਜੇ ਕਿਸੇ ਨੇ ਵੀ ਲੈਣਾ ਜੀ।
ਇੱਥੇ ਹੀ ਆਪਾਂ ਮਿਲਾਂਗੇ ਤੁਹਾਨੂੰ।
400 ਰੁਪਏ ਪੰਸੇਰੀ ਦਾ ਭਾਅ ਜੀ ਅੱਜ ਦਾ।
ਆ ਜਾਓ।
ਤੇ ਅੰਕਲ, ਕਿੰਨੇ ਟਾਈਮ ਤੱਕ ਆ ਵੀ ਚਾਰੀ ਅੰਬ, ਕਿੰਨੇ ਟਾਈਮ ਤੱਕ ਮਿਲ ਜੂ ਜੀ?
ਇਹ ਹੱਦ ਤੋਂ ਹੱਦ 14 ਤਰੀਕ ਹੈ, 14। ਅਸਲ ਤਾਂ ਆਖਰੀ ਦਿਨ ਅੱਜ ਹੀ ਹੈ ਰਖੜੀਆਂ ਤੋਂ।
ਅੱਛਾ, ਵੀ ਰੱਖੜੇ 10 11 ਤਰੀਕ ਤੱਕ ਹੀ ਆ ਵੀ ਚਾਰੀ ਅੰਬ, ਜੇ ਕਿਸੇ ਨੇ ਵੀ ਲੈਣਾ ਜੀ।
ਰਖੜੀਆਂ ਤੋਂ ਬਾਅਦ ਅਚਾਰੀ ਅੰਬ ਨਹੀਂ ਮਿਲਦਾ ਹੁੰਦਾ। ਹਾਂ, ਉਹ ਇੱਕ ਦੋ ਦਿਨ ਹੋਰ ਚੱਲ ਜੇ, ਚੱਲ ਜੇ ਬਸ।
ਠੀਕ ਹੈ ਜੀ। ਵੀ ਹਾਂ, ਵੀ ਲਾਸਟ ਟਾਈਮ ਹੀ ਰਹਿ ਗਿਆ ਜੀ ਅਚਾਰ, ਜੇ ਕਿਸੇ ਨੇ ਵੀ ਪਾਉਣਾ ਜੀ ਲਿਜਾ ਸਕਦੇ ਹੋ, ਅੰਕਲ ਕੋਲ ਆ ਕੇ ਲੈ ਸਕਦੇ ਹੋ ਜੇ ਕਿਸੇ ਨੇ ਵੀ ਲੈਣਾ ਜੀ। ਮੰਡੀ ਦੇ ਵਿੱਚ ਸਾਈਡ ਤੇ ਫੜੀ ਲਾਉਂਦੇ ਅੰਕਲ ਹੋਰੀ। ਕਿਸੇ ਨੇ ਵੀ ਲੈਣਾ ਜੀ, ਚਾਰੀ ਅੰਬ ਕੱਟ ਕਟਾ ਕੇ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ, ਕੱਟਿਆ ਕਟਾਇਆ ਪੂਰਾ ਵਧੀਆ ਸਾਫ਼ ਹੁੰਦਾ ਜੀ, ਧੋ ਕੇ ਕੱਟਿਆ ਹੁੰਦਾ ਜੀ, ਪੂਰਾ ਵਧੀਆ ਸਾਫ਼।